13 ਜਿਮਨੀ ਚੋਣਾਂ ਹੋਈਆਂ, 13 ਜਿਮਨੀ ਚੋਣਾਂ ਚੋਂ ਆਮ ਆਦਮੀ ਪਾਰਟੀ ਨੇ ਇੱਕ ਜਿੱਤੀ। ਇਸੇ ਤਰ੍ਹਾਂ ਹਿਮਾਚਲ ਦੀਆਂ 3 ਚੋਂ 2 congress ਲੈ ਗਈ, ਇੱਕ ਭਾਜਪਾ ਲੈ ਗਈ। ਪਰ 13 ਦੇ ਵਿੱਚੋਂ 10 ਸੀਟਾਂ ਇੰਡੀਆ ਗੱਠਜੋੜ ਲੈ ਗਿਆ। ਹੁਣ ਆਪ ਵਾਲੀ ਵੀ ਇੰਡੀਆ ਗੱਠਜੋੜ 'ਚ ਜਾਊਗੀ, congress ਵਾਲੀ ਵੀ। ਜਦੋਂ congress ਵੀ ਜਿੱਤੀ ਤਾਂ ਵੀ, ਜੇ ਆਪ ਜਿੱਤੀ ਤਾਂ ਵੀ ਦਿੱਲੀ ਜਾ ਕੇ ਇੱਕ ਹੈ। ਇਹ ਕਮਾਲ ਹੈ, ਦੇਖੋ ਤੁਸੀਂ, ਹੈ ਨਾ, ਕਿਆ ਰਾਜਨੀਤੀ ਹੈ। ਚਲੋ 13 ਦੇ ਵਿੱਚੋਂ ਕਹਿੰਦੇ ਜੀ 10 ਇੰਡੀਆ ਗੱਠਜੋੜ ਲੈ ਗਿਆ, ਇੱਕ ਸੀਟ ਆਜ਼ਾਦ ਲੈ ਗਿਆ, 11 ਹੋ ਗਈਆਂ। ਦੋ ਆਈਆਂ ਜੀ ਕਹਿੰਦੇ ਐਨਡੀਏ ਦੇ ਹਿੱਸੇ, ਮਤਲਬ ਭਾਜਪਾ ਦੇ ਹਿੱਸੇ ਦੋ ਸੀਟਾਂ ਆਈਆਂ। ਪਰ ਇਹਦੇ ਵਿੱਚੋਂ ਵੀ ਜਿਹੜਾ ਪਹਿਲੂ ਸੀਗਾ ਉਹ ਇਹ ਹੈ ਕਿ ਪਹਿਲਾਂ ਅਯੋਧਿਆ, ਫਿਰ ਕਹਿੰਦੇ ਜੀ ਚਿੱਤਰਕੂਟ ਤੇ ਹੁਣ ਬਦਰੀਨਾਥ, ਇਹ ਤਿੰਨ ਸੀਟਾਂ ਭਾਜਪਾ ਦੇ ਹੱਥੋਂ। ਮਤਲਬ ਅਯੋਧਿਆ ਜਿਹੜੇ ਲੋਕ ਸਭਾ ਹਲਕੇ ਚ ਆਉਂਦਾ, ਉੱਥੋਂ ਵੀ ਭਾਜਪਾ ਨਹੀਂ ਜਿੱਤ ਸਕੀ, ਚਿੱਤਰਕੂਟ ਜਿੱਥੇ ਹੈ ਉੱਥੇ ਵੀ ਭਾਜਪਾ ਨਹੀਂ ਜਿੱਤ ਸਕੀ, ਤੇ ਹੁਣ ਬਦਰੀਨਾਥ ਦੇ ਵਿੱਚ ਜਿਮਨੀ ਚੋਣ ਸੀ, ਉੱਥੇ ਵੀ ਭਾਜਪਾ ਹਾਰ ਗਈ। ਭਾਜਪਾ ਨੇ congress ਦੇ ਐਮਐਲਏ ਤੋਂ ਅਸਤੀਫਾ ਦਵਾ ਕੇ ਉਸ ਨੂੰ ਆਪਣੇ ਪਾਲੇ 'ਚ ਲਿਆਂਦਾ ਸੀ, ਉਸੇ ਨੂੰ ਟਿਕਟ ਦਿੱਤੀ ਸੀ ਤੇ ਉਹ ਭਾਜਪਾ ਵਾਲੇ ਪਾਸੇ ਆ ਕੇ ਹਾਰ ਗਿਆ, ਜਦੋਂ ਕਿ ਉੱਧਰ ਜਿੱਤਿਆ ਵਾ ਸੀ। ਜਿਵੇਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਵਾਲੇ ਪਾਸੇ ਜਿੱਤਿਆ ਵਾ ਸੀ, ਐਮਐਲਏ ਛੱਡ ਕੇ ਭਾਜਪਾ ਵਾਲੇ ਪਾਸੇ ਐਮਐਲਏ ਲੜਿਆ ਤੇ ਹਾਰ ਗਿਆ, ਤੇ ਆਮ ਆਦਮੀ ਪਾਰਟੀ ਕੋਲ ਸੀਟ ਫੇਰ ਹੈਗੀ। ਉਸੇ ਤਰ੍ਹਾਂ ਬਦਰੀਨਾਥ ਦੀ congress ਕੋਲ ਸੀਟ ਸੀ, congress ਦਾ ਐਮਐਲਏ ਅਸਤੀਫਾ ਦੇ ਕੇ ਭਾਜਪਾ ਨਾਲ ਚਲਾ ਗਿਆ, ਉੱਥੇ ਹਾਰ ਗਿਆ, congress ਦਾ ਨਵਾਂ ਉਮੀਦਵਾਰ ਜਿੱਤ ਗਿਆ। ਸੋ ਬਦਰੀਨਾਥ। ਪਰ ਅੱਜ ਮੈਂ ਗੱਲ ਕੇਦਾਰਨਾਥ ਦੀ ਕਰਨ ਜਾ ਰਿਹਾ। ਸ਼ੰਕਰਾਚਾਰੀਆ ਜੀ ਨੇ ਜਦੋਂ ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਵਾਲੀ ਪ੍ਰਕਿਰਿਆ ਹੋ ਰਹੀ ਸੀ ਤਾਂ ਤੇ ਸਵਾਲ ਖੜਾ ਕੀਤਾ ਸੀ ਕਿ ਹਿੰਦੂ ਰਵਾਇਤ ਦੇ ਅਨੁਸਾਰ, ਹਿੰਦੂ ਧਰਮ ਦੇ ਮਤਲਬ ਜਿਹੜੀਆਂ ਸਾਡੀਆਂ ਧਾਰਮਿਕ ਰਵਾਇਤਾਂ ਨੇ ਉਹਦੇ ਅਨੁਸਾਰ ਅਜੇ ਸੰਪੂਰਨ ਮੰਦਰ ਹੋਣ ਤੋਂ ਪਹਿਲਾਂ ਮੂਰਤੀ ਸਥਾਪਨਾ ਸਹੀ ਨਹੀਂ। ਪਰ ਸ਼ੰਕਰਾਚਾਰੀਆ ਜੀ ਨੂੰ ਵੀ, ਉਹਨਾਂ ਦੇ ਬੋਲਾਂ ਨੂੰ ਵੀ ਲਾਂਭੇ ਕਰਕੇ ਭਾਜਪਾ ਨੇ ਇਸ ਨੂੰ ਚੋਣ ਏਜੰਡੇ ਵਜੋਂ ਅੱਗੇ ਵਧਦਿਆਂ ਮੂਰਤੀ ਸਥਾਪਨਾ ਕੀਤੀ ਤੇ ਅਯੋਧਿਆ ਦੇ ਨਾਂ ਤੇ ਚੋਣ ਪ੍ਰਕਿਰਿਆ ਨੂੰ ਅੱਗੇ ਵਧਾਇਆ। ਪਰ ਅੱਜ ਮੈਂ ਗੱਲ ਕੇਦਾਰਨਾਥ ਦੀ ਇਸ ਲਈ ਕਰ ਰਿਹਾ ਕਿ ਸ਼ੰਕਰਾਚਾਰੀਆ ਜੀ ਨੇ ਇੱਕ ਬਹੁਤ ਵੱਡੀ ਗੱਲ ਕੇਦਾਰਨਾਥ ਨੂੰ ਲੈ ਕੇ ਕਹੀ ਹੈ। ਅਸਲ 'ਚ ਹੋਇਆ ਕੀ ਕਿ ਕੇਦਾਰਨਾਥ ਦੇ ਨਾਂ ਦੇ ਉੱਤੇ ਇੱਕ ਮੰਦਿਰ ਦਿੱਲੀ 'ਚ ਬਣਨ ਜਾ ਰਿਹਾ। ਦਿੱਲੀ ਦੇ ਬਰਾੜੀ ਖੇਤਰ ਦੇ ਵਿੱਚ ਕੇਦਾਰਨਾਥ ਮੰਦਿਰ ਬਣਨ ਜਾ ਰਿਹਾ। ਇਸ ਗੱਲ ਨੂੰ ਲੈ ਕੇ ਮੁੰਬਈ ਦੇ ਵਿੱਚ ਜਦੋਂ ਮੀਡੀਆ ਨੇ ਸਵਾਲ ਕਰ ਲਿਆ ਸ਼ੰਕਰਾਚਾਰੀਆ ਜੀ ਨੂੰ, ਤੇ ਸ਼ੰਕਰਾਚਾਰੀਆ ਜੀ ਕਹਿੰਦੇ ਐਂ ਕਿਵੇਂ ਹੋ ਸਕਦਾ ਭਾਈ, ਕੇਦਾਰਨਾਥ ਧਾਮ ਜੋਤਿਰਲਿੰਗਾਂ ਵਿੱਚੋਂ ਇੱਕ ਹੈ ਤੇ ਸ਼ਾਸਤਰਾਂ 'ਚ ਇਹਦਾ ਵਰਣਨ ਹੈ, ਤੁਸੀਂ ਇਹਦੀ ਫਸਟ ਕਾਪੀ ਕਿਵੇਂ ਬਣਾ ਸਕਦੇ ਹੋ, ਤੁਸੀਂ ਇਹਦਾ ਡੁਪਲੀਕੇਟ ਕਿਵੇਂ ਬਣਾ ਸਕਦੇ ਹੋ, ਤੁਸੀਂ ਇਹਦਾ ਨਕਲੀਕਰਨ ਕਿਵੇਂ ਕਰ ਸਕਦੇ ਹੋ? ਕਹਿੰਦੇ ਐਂ ਕਿਵੇਂ ਹੋ ਜਾਊਗਾ? ਤੇ ਇੱਧਰ ਜਿਹੜੀ ਧਿਰ ਮੰਦਿਰ ਬਣਾਉਣ ਜਾ ਰਹੀ ਆ ਦਿੱਲੀ ਦੇ ਵਿੱਚ, ਉਹ ਕਹਿੰਦੇ ਨਹੀਂ ਜੀ, ਉਹ ਧਾਮ ਹੈ, ਉਹ ਕੇਦਾਰਨਾਥ ਧਾਮ ਹੈ, ਇਹ ਕੇਦਾਰਨਾਥ ਮੰਦਿਰ ਹੈ ਜੀ। ਬੜਾ ਵਧੀਆ ਗੱਲ ਹੈ।
ਪਰ ਗੱਲ ਇੱਥੇ ਨਹੀਂ ਰੁਕੀ, ਸ਼ੰਕਰਾਚਾਰੀਆ ਦੀ ਗੱਲ ਨੋਟ ਕਰਨ ਵਾਲੀ ਹੈ। ਹੁਣ ਇਸ ਮਸਲੇ ਤੇ ਭਗਤ ਵੀ ਕੰਨ ਖੋਲ ਕੇ ਸੁਣਨਾ। ਸ਼ੰਕਰਾਚਾਰੀਆ ਜੀ ਨੇ ਕਿਹਾ ਕਿ ਕੇਦਾਰਨਾਥ ਧਾਮ ਚੋਂ, ਕੇਦਾਰਨਾਥ ਧਾਮ ਜਿਹੜਾ ਮਤਲਬ ਕਿ ਆਪਣੇ ਸਥਾਨ ਦੇ ਉੱਤੇ, ਜਿਵੇਂ ਉਹਨਾਂ ਨੇ ਇਹ ਵੀ ਹਵਾਲਾ ਦਿੱਤਾ ਕਿ ਸ਼ਾਸਤਰਾਂ 'ਚ ਜਿਵੇਂ 12 ਜੋਤਿਰਲਿੰਗਾਂ ਦਾ ਜ਼ਿਕਰ ਹੈ, ਉਹਦੇ ਵਿੱਚ ਜ਼ਿਕਰ ਹੈ ਕਿ ਕਿਹੜੀ ਥਾਂ ਕਿੱਥੇ ਹੋਊਗੀ। ਉਹ ਕਹਿੰਦੇ ਕਿ ਜਿਵੇਂ ਸੋਮਨਾਥ ਹੈ, ਉਹ ਗੁਜਰਾਤ ਦੇ ਵਿੱਚ ਹੈ ਤਾਂ ਗੁਜਰਾਤ 'ਚ ਹੋਊਗਾ। ਇਸੇ ਤਰ੍ਹਾਂ ਕੇਦਾਰਨਾਥ 'ਚ ਹਿਮਾਲਿਆ 'ਚ ਤਾਂ ਹਿਮਾਲਿਆ 'ਤੇ ਹੀ ਹੋਊਗਾ। ਪਰ ਉਹਨਾਂ ਨੇ ਉਸ ਹਿਮਾਲਿਆ ਵਾਲੇ ਕੇਦਾਰਨਾਥ ਦੇ ਧਾਮ ਦੇ ਹਵਾਲੇ ਨਾਲ ਇੱਕ ਬਹੁਤ ਵੱਡੀ ਗੱਲ ਕਹੀ। ਸ਼ੰਕਰਾਚਾਰੀਆ ਜੀ ਨੇ ਕਿਹਾ ਕਿ 228 ਕਿਲੋ ਸੋਨਾ ਗਾਇਬ ਕੀਤਾ ਗਿਆ ਕੇਦਾਰਨਾਥ ਚੋਂ। ਜਾਂਚ ਕਰਾ ਲਈ? ਕਿਉਂ ਚੁੱਪ ਹੈ ਸਰਕਾਰਾਂ? ਕਿਉਂ ਜਾਂਚ ਨਹੀਂ ਕਰਾਉਂਦੀਆਂ? ਕਿਉਂ ਧਾਰਮਿਕ ਸਥਾਨਾਂ ਦੇ ਨਾਂ ਤੇ ਰਾਜਨੀਤੀ ਕਰ ਰਹੀਆਂ ਨੇ? ਕਹਿੰਦੇ ਹੁਣ ਇੱਕ ਹੋਰ ਘੁਟਾਲਾ ਕਰਨਾ ਕਿ ਉਹ ਪਹਿਲਾਂ 228 ਕਿਲੋ ਸੋਨਾ, 228 ਕਿਲੋ ਸੋਨਾ ਕਹਿੰਦੇ ਜੀ ਉੱਥੋਂ ਗੋਲ ਕਰ ਲਿਆ ਤੁਸੀਂ ਤੇ ਉਸ ਨੂੰ ਖੁਰਦ-ਬੁਰਦ ਕਰਤਾ ਤੇ ਉਹਦੇ ਤੇ ਟਿੱਪਣੀ ਉਹ ਨਹੀਂ ਕਰਦੇ, ਬੋਲਦੇ ਹੀ ਨਹੀਂ ਗੇ, ਪੁੱਛਣ ਦੇ ਵੀ ਜਵਾਬ ਨਹੀਂ ਦਿੰਦੇ। ਇਹ ਬਹੁਤ ਵੱਡਾ ਸਵਾਲ ਖੜਾ ਕੀਤਾ ਸ਼ੰਕਰਾਚਾਰੀਆ ਜੀ ਨੇ। ਤੇ ਹੁਣ ਭਾਈ ਇਹਦੇ ਪਿੱਛੇ ਵੀ ਕਹਿ ਦਿਓ ਕਿ ਵਿਰੋਧੀ ਧਿਰ ਹੈ, ਇਹਦੇ ਪਿੱਛੇ ਵੀ ਕਹਿ ਦਿਓ ਕਿ ਹੋਰ ਧਰਮ ਵਾਲਾ। ਸਰਮੌਰ ਮੰਨੇ ਜਾਂਦੇ ਨੇ ਹਿੰਦੂ ਧਰਮ ਦੇ ਅਨੁਸਾਰ ਨਾਲ ਸ਼ੰਕਰਾਚਾਰੀਆ ਜੀ, ਸੋ ਉਹਨਾਂ ਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਉਹ ਕਹਿੰਦੇ 228 ਕਿਲੋ ਸੋਨਾ ਕੇਦਾਰਨਾਥ ਧਾਮ ਤੋਂ ਗਾਇਬ ਹੋਇਆ ਵਾ ਤੇ ਤੁਸੀਂ ਉਹਦੀ ਜਾਂਚ ਨਹੀਂ ਕਰਾਉਂਦੇ, ਪੜਤਾਲ ਨਹੀਂ ਕਰਾਉਂਦੇ, ਉਸ ਤੇ ਬੋਲ ਹੀ ਨਹੀਂ ਦਿੰਦੇ, ਚੁੱਪ ਰਹਿ ਜਾਂਦੇ ਹੋ, ਪਾਸਾ ਪੱਟ ਜਾਂਦੇ ਹੋ। ਤੇ ਕੀ ਹੁਣ ਦਿੱਲੀ ਦੇ ਵਿੱਚ ਮੰਦਿਰ ਬਣਾ ਕੇ ਕੋਈ ਹੋਰ ਘਪਲਾ ਕਰਨਾ? ਕਹਿੰਦੇ ਇਹ ਹਿੰਦੂ ਧਰਮ ਦੇ ਅਨੁਸਾਰ, ਸਾਡੀ ਮਰਿਆਦਾ ਦੇ ਅਨੁਸਾਰ ਇਹ ਬਹੁਤ ਗਲਤ ਹੈ, ਇਹ ਮਨਜ਼ੂਰ ਨਹੀਂਗਾ। ਫਿਰ ਮੀਡੀਆ ਨੇ ਵੀ ਸਵਾਲ ਕੀਤਾ ਕਿ ਹੁਣੇ ਤੁਸੀਂ ਮੋਦੀ ਜੀ ਨੂੰ ਮਿਲੇ। ਕਹਿੰਦੇ ਮੇਰੀ ਮੋਦੀ ਨਾਲ ਕੋਈ ਦੁਸ਼ਮਣੀ ਹੈ? ਮੇਰੀ ਤਾਂ ਕੋਈ ਦੁਸ਼ਮਣੀ ਨਹੀਂ, ਮੈਂ ਤਾਂ ਮਰਿਆਦਾ ਦਾ ਪਾਲਣ ਕਰਨ ਵਾਲਾ ਵਿਅਕਤੀ ਹਾਂ। ਠੀਕ ਹੈ, ਵਿਆਹ ਸਮਾਗਮ ਸੀਗਾ, ਮੈਂ ਵੀ ਉੱਥੇ ਹਾਜ਼ਰ ਸੀ। ਕਹਿੰਦੇ ਨਰਿੰਦਰ ਮੋਦੀ ਜੀ ਨੇ ਆਏ, ਮੈਨੂੰ ਮੱਥਾ ਟੇਕਿਆ, ਮੈਂ ਆਸ਼ੀਰਵਾਦ ਦਿੱਤਾ, ਪਰ ਕਹਿੰਦੇ ਜੇ ਗਲਤ ਕਰਨਗੇ ਮੈਂ ਟੋਕੂੰਗਾ। ਸੋ ਇਸ ਲਈ ਕਹਿੰਦੇ ਜਿੱਥੇ ਜਿੱਥੇ ਉਹ ਗਲਤੀ ਕਰਦਾ ਮੈਂ ਟੋਕਦਾ। ਤੇ ਪਰ ਅਜੇ ਵੀ ਸਰਕਾਰ ਧਾਰਮਿਕ ਇਸ਼ਾਰੇ ਵੀ ਨਹੀਂ ਸਮਝਦੀ। ਅਯੋਧਿਆ, ਚਿੱਤਰਕੂਟ, ਬਦਰੀਨਾਥ ਤੇ ਹੁਣ ਕੇਦਾਰਨਾਥ ਦੇ ਮਸਲੇ ਨੂੰ ਲੈ ਕੇ। ਸੋ ਤਿੰਨ ਥਾਂ ਉਹ ਜਿੱਥੇ ਚੋਣਾਂ ਹਾਰੀ ਭਾਜਪਾ ਤੇ ਕੇਦਾਰਨਾਥ ਹੈ। ਸੋ ਇਸ ਲਈ ਧਰਮ ਨੂੰ ਰਾਜਨੀਤਿਕ ਖੇਤਰ ਦੇ ਵਿੱਚ ਨਾ ਵਰਤੋ, ਧਰਮ ਨੂੰ ਧਰਮ ਰਹਿਣ ਦਿਓ ਜਨਾਬ। ਸੋ ਸ਼ੰਕਰਾਚਾਰੀਆ ਦੀ ਗੱਲ ਵੱਲ ਗੌਰ ਕਰੋ। ਇਸ ਲਈ ਮੰਦਰ ਦੀ ਫਸਟ ਕਾਪੀ ਬਣਾਉਣ ਦੀ, ਕੇਦਾਰਨਾਥ ਧਾਮ ਦੀ ਫਸਟ ਕਾਪੀ ਬਣਾਉਣ ਦੀ ਕੋਸ਼ਿਸ਼ ਸ਼ੰਕਰਾਚਾਰੀਆ ਜੀ ਨੇ ਕਰਾਤੀ ਤੇ ਉਹਨਾਂ ਨੇ ਉਲਟਾ 228 ਕਿਲੋ ਸੋਨਾ ਕੇਦਾਰਨਾਥ ਤੋਂ ਚੋਰੀ ਹੋਣ ਦੀ ਜਾਂਚ ਦੀ ਮੰਗ ਕੀਤੀ ਹੈ। ਚਲੋ, ਇਹ ਕੁਝ ਅਹਿਮ ਪਹਿਲੂ ਸੀ ਜਿਹੜੇ ਚਰਚਾ ਮੰਗਦੇ ਸੀ, ਧਿਆਨ ਮੰਗਦੇ ਸੀ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।